ਗਿਆਨੀ ਜੀ ਤੁਸੀਂ ਕਹਿੰਦੇ ਹੋ ਦਸਵੰਧ ਕੱਢੋ, ਬਿਲਕੁਲ ਕੱਢਣਾ ਚਾਹੀਦਾ। ਕੱਢਣਾ ਵੀ ਐਵੇਂ ਚਾਹੀਦਾ ਜਿਵੇਂ ਇਨਕਮ ਟੈਕਸ ਦੀ ਰਿਟਰਨ ਭਰੀ ਦੀ ਹੈ। ਜੇ ਸਰਕਾਰ ਨਾਲ ਵਫਾਦਾਰ ਹੋ, ਆਪਣੇ ਸਰਕਾਰ ਗੁਰੂ ਨਾਲ ਵੀ ਵਫਾਦਾਰ ਹੋ ਜਾਓ। ਮੇਰਾ ਵਿਸ਼ਵਾਸ ਹੈ ਤੁਹਾਨੂੰ ਕਦੇ ਘਾਟਾ ਨਹੀਂ ਪਏਗਾ। ਕਦੇ ਇਨਕਮ ਟੈਕਸ ਦਿੱਤਿਆਂ ਵੀ ਕਦੇ ਕਿਸੇ ਦਾ ਨੁਕਸਾਨ ਹੁੰਦਾ ਹੈ। ਜੇ ਤੁਹਾਡੇ ਕੋਲੇ ਮਾਇਆ ਹੀ ਨਹੀਂ ਹੋਏਗੀ, ਤੁਹਾਡਾ ਗੁਰੂ ਦਸਵੰਧ ਨਹੀਂ ਮੰਗੇਗਾ। ਮੈਂ ਤਾਂ ਰੋਜ਼ ਅਰਦਾਸ ਕਰਦਾ ਤੁਹਾਡੀ, ਮਹਾਰਾਜ ਜਿਨ੍ਹਾਂ ਪਰਿਵਾਰਾਂ ਨੇ ਦਸਵੰਧ ਭੇਟਾ ਕੀਤਾ ਉਹਨਾਂ ਦੀ ਕਿਰਤ ਕਮਾਈ ਵਿੱਚ ਬਰਕਤ ਪਾਉਣੀ। ਮਾਇਆ ਦਊਗਾ ਤੇ ਦਸਵੰਧ ਕੱਢੋਗੇ ਨਾ। ਕਿਉਂ ਨਹੀਂ ਕਹਿੰਦੇ ਮਾਇਆ ਦੇ ਰੱਬਾ ਮੇਰਾ ਜੀ ਕਰਦਾ ਮੈਂ ਹੋਰ ਦਸਵੰਧ ਕੱਢਾਂ। ਇਹ ਕਹੋ ਗੁਰੂ ਨੂੰ, ਦਾਤਾ ਮੈਨੂੰ ਵੰਡਣ ਵਾਲਾ ਬਣਾ, ਮੰਗਣ ਵਾਲਾ ਨਾ ਬਣਾ। ਮੈਨੂੰ ਹੱਥ ਏਦਾਂ ਨਾ ਕਰਨਾ ਪਵੇ, ਤੇਰੀ ਕਿਰਪਾ ਹੋਵੇ ਤੇ ਹੱਥ ਏਦਾਂ ਰਵੇ। ਮੰਗਣਾ ਹੀ ਸਿੱਖ ਲਓ, ਮੰਗਣ ਦੀ ਗੱਲ ਹੋਰ ਕੀ ਹੈ। ਦਿਓਗੇ ਉਹਦੇ ਦਿੱਤੇ ਚੋਂ ਦੇਣਾ, ਕਰਜ਼ਾ ਚੁੱਕ ਕੇ ਤੇ ਦੇਣਾ ਨਹੀਂ, ਲੁੱਟ ਖੋਹ ਕੇ ਤਾਂ ਦੇਣਾ ਨਹੀਂ। ਏਡੇ ਏਡੇ ਵਪਾਰੀ ਇੱਥੇ ਮੱਥਾ ਟੇਕਣ ਆਉਂਦੇ ਨੇ। ਔਰ ਇਹ ਵੀ ਉਹਨੇ ਮੈਨੂੰ ਕਿਹਾ, ਜਿਹਨੇ ਸਾਢੇ ਬਾਈ ਲੱਖ ਰੁਪਈਆ ਦਿੱਤਾ, ਕਹਿੰਦਾ ਗਿਆਨੀ ਜੀ ਇਸ ਵਾਰੀ ਦੀ ਮਾਫੀ ਕਿ ਮੈਕਸੀਮਮ ਮੈਂ ਆਪਣਾ ਸੀ ਐਸ ਆਰ ਦਾਨ ਕਰ ਚੁੱਕਿਆ। ਏਡੇ ਏਡੇ ਵਪਾਰੀ ਇਸ ਦਰ ਤੇ ਆ ਕੇ ਨੱਕ ਰਗੜਦੇ ਨੇ, ਜਿਨ੍ਹਾਂ ਦੀ ਇਨਕਮ ਨੂੰ ਛੱਡੋ, ਸੀ ਐਸ ਆਰ ਇੰਨਾ ਬਣਦਾ ਕਰੋੜਾਂ ਦੇ ਵਿੱਚ। ਇੱਕ ਇੱਦਾਂ ਦਾ ਵੀ ਟੈਲੀਫੋਨ ਆਇਆ, ਗਿਆਨੀ ਜੀ ਤੁਸੀਂ ਕਹਿੰਦੇ ਹੋ ਦਸਵੰਧ ਕੱਢੋ। ਮੈਂ ਕਿਹਾ ਜੀ ਮੈਂ ਕਹਿੰਦਾ ਬਿਲਕੁਲ ਕੱਢਣਾ ਚਾਹੀਦਾ, ਔਰ ਕੱਢਣਾ ਵੀ ਐਵੇਂ ਚਾਹੀਦਾ ਜਿਵੇਂ ਇਨਕਮ ਟੈਕਸ ਦੀ ਰਿਟਰਨ ਭਰੀ ਦੀ ਹੈ। ਜੇ ਸਰਕਾਰ ਨਾਲ ਵਫਾਦਾਰ ਹੋ, ਆਪਣੇ ਸਰਕਾਰ ਗੁਰੂ ਨਾਲ ਵੀ ਵਫਾਦਾਰ ਹੋ ਜਾਓ। ਮੈਂ ਮੇਰਾ ਵਿਸ਼ਵਾਸ ਹੈ ਤੁਹਾਨੂੰ ਕਦੇ ਘਾਟਾ ਨਹੀਂ ਪਏਗਾ। ਕਦੇ ਇਨਕਮ ਟੈਕਸ ਦਿੱਤਿਆਂ ਵੀ ਕਦੇ ਕਿਸੇ ਦਾ ਨੁਕਸਾਨ ਹੁੰਦਾ ਹੈ। ਇੱਕ ਬੰਦੇ ਨੇ ਬੜੀ ਵਧੀਆ ਗੱਲ ਕਹੀ, ਕਹਿੰਦਾ ਜੀ ਮੈਂ ਇਨਕਮ ਟੈਕਸ ਦੇਣਾ। ਮੈਂ ਕਿਹਾ ਫੇਰ? ਕਹਿੰਦਾ ਗਿਆਨੀ ਜੀ ਦਿੱਤੇ ਚੋਂ ਹੀ ਦਈਦਾ, ਜੇ ਇਨਕਮ ਹੈਗੀ ਤੇ ਟੈਕਸ ਹੈ ਨਾ। ਜੇ ਮੇਰੀ ਇਨਕਮ ਹੀ ਨਾ ਹੋਵੇ ਗੌਰਮੈਂਟ ਟੈਕਸ ਕਿਉਂ ਮੰਗੇਗੀ? ਜੇ ਤੁਹਾਡੇ ਕੋਲੇ ਮਾਇਆ ਹੀ ਨਹੀਂ ਹੋਏਗੀ, ਤੁਹਾਡਾ ਗੁਰੂ ਦਸਵੰਧ ਨਹੀਂ ਮੰਗੇਗਾ। ਮੈਂ ਤਾਂ ਰੋਜ਼ ਅਰਦਾਸ ਕਰਦਾ ਤੁਹਾਡੀ ਕਿ ਮਹਾਰਾਜ ਜਿਨ੍ਹਾਂ ਪਰਿਵਾਰਾਂ ਨੇ ਦਸਵੰਧ ਭੇਟਾ ਕੀਤਾ ਉਹਨਾਂ ਦੀ ਕਿਰਤ ਕਮਾਈ ਵਿੱਚ ਬਰਕਤ ਪਾਉਣੀ। ਜੇ ਮਾਇਆ ਦਊਗਾ ਤੇ ਦਸਵੰਧ ਕੱਢੋਗੇ ਨਾ, ਤੇ ਕਿਉਂ ਨਹੀਂ ਕਹਿੰਦੇ ਮਾਇਆ ਦੇ ਰੱਬਾ ਮੇਰਾ ਜੀ ਕਰਦਾ ਮੈਂ ਹੋਰ ਦਸਵੰਧ ਕੱਢਾਂ। ਮੰਗਣਾ ਸਿੱਖ ਲਓ, ਲੁੱਟ ਖੋਹ ਕਰਨੀ ਛੱਡ ਦਿਓ। ਕਹੋ ਗੁਰੂ ਨੂੰ ਕਿ ਮੈਂ ਚਾਹੁੰਦਾ ਕਿ ਮੈਂ ਲੱਖਾਂ ਰੁਪਈਆ ਦਸਵੰਧ ਕੱਢਾਂ। ਆ ਜਿਹੜੇ ਮੇਰੇ ਪਿੰਡ ਦੇ ਗਰੀਬ ਲੋਕ ਨੇ, ਇਹਨਾਂ ਦੇ ਬੱਚਿਆਂ ਨੂੰ ਕਿਤਾਬਾਂ, ਵਰਦੀਆਂ ਮੈਂ ਲੈ ਕੇ ਦਿਆਂ, ਮੈਨੂੰ ਇੰਨੀ ਸਮਰੱਥਾ ਦੇ ਵਾਹਿਗੁਰੂ। ਇੱਥੇ ਇੱਕ ਬਾਊ ਜੀ ਆਉਂਦੇ ਨੇ, ਕਹਿੰਦੇ ਮੈਂ ਸੀਸਗੰਜ ਸਾਹਿਬ ਸੁੱਤਾ ਸੀ ਫੱਟੇ ਦੇ ਉੱਤੇ, ਭਰਾ ਨੇ ਘਰੋਂ ਕੱਢ ਦਿੱਤਾ।
ਕਹਿੰਦੇ ਅੱਖਾਂ ਖੋਲ੍ਹ ਕੇ ਵੇਖਿਆ, ਕੋਈ ਬੰਦਾ ਚੁਆਨੀਆਂ ਪੰਜੀਆਂ ਦਸੀਆਂ ਵੰਡ ਰਿਹਾ ਸੀ। ਕਹਿੰਦੇ ਮੈਂ ਫਿਰ ਅੱਖਾਂ ਬੰਦ ਕਰਕੇ ਪਤਾ ਕੀ ਕਿਹਾ, ਗੁਰੂ ਤੇਗ ਬਹਾਦਰ ਕਿਤੇ ਮੈਨੂੰ ਵੀ ਇਹੋ ਜਿਹਾ ਬਣਾਏਗਾ ਵੀ ਮੈਂ ਵੀ ਵੰਡਿਆ ਕਰਾਂਗਾ। ਇਹ ਕਹੋ ਗੁਰੂ ਨੂੰ, ਦਾਤਾ ਮੈਨੂੰ ਵੰਡਣ ਵਾਲਾ ਬਣਾ, ਮੰਗਣ ਵਾਲਾ ਨਾ ਬਣਾ। ਮੈਨੂੰ ਹੱਥ ਏਦਾਂ ਨਾ ਕਰਨਾ ਪਵੇ, ਤੇਰੀ ਕਿਰਪਾ ਹੋਵੇ ਤੇ ਹੱਥ ਏਦਾਂ ਰਵੇ। ਮੰਗਣਾ ਹੀ ਸਿੱਖ ਲਓ, ਮੰਗਣ ਦੀ ਗੱਲ ਹੋਰ ਕੀ ਹੈ। ਦਿਓਗੇ ਉਹਦੇ ਦਿੱਤੇ ਚੋਂ ਦੇਣਾ, ਕਰਜ਼ਾ ਚੁੱਕ ਕੇ ਤੇ ਦੇਣਾ ਨਹੀਂ, ਲੁੱਟ ਖੋਹ ਕੇ ਤਾਂ ਦੇਣਾ ਨਹੀਂ। ਜੇ ਮੈਂ ਤੁਹਾਡੇ ਵਪਾਰ ਸੁਣਾ, ਆ ਇਕੱਤੀ ਮਾਰਚ ਨੂੰ ਵਪਾਰਕ ਜਿਹੜਾ ਸਾਲ ਹੈ ਉਹ ਖਤਮ ਹੋਇਆ ਹੈ। ਚਾਰ ਪੰਜ ਦਿਨ ਪਹਿਲਾਂ ਪ੍ਰਬੰਧਕ ਸੇਵਾਦਾਰਾਂ ਦੇ ਨਾਲ ਦਾਸ ਵੀ ਬੈਠਾ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਦਿੱਲੀ ਦੇ ਵਿੱਚ ਜਿਹੜੇ ਰਾਣਾ ਮੋਟਰ ਵਾਲੇ ਨੇ ਉਹਨਾਂ ਦੇ ਇੱਕ ਟੈਲੀਫੋਨ ਆਇਆ ਕਿ ਗਿਆਨੀ ਜੀ ਅਸੀਂ ਸੀ ਐਸ ਆਰ ਦੇ ਸਕਦੇ ਕਿਸੇ ਨੂੰ, ਤੁਹਾਨੂੰ ਪਤਾ ਹੈ, ਤੁਸੀਂ ਕਿਸੇ ਨੂੰ ਜਾਣਦੇ ਹੋਵੋ ਵਪਾਰੀ ਦੁਨੀਆ ਦੇ ਵਿੱਚ ਨਾ ਕੁਝ ਪੈਸਾ ਤੁਸੀਂ ਆਪਣੀ ਟੈਕਸ ਰਿਬੇਟ ਵਾਸਤੇ ਦਾਨ ਕਰ ਸਕਦੇ ਹੋ, ਪਰ ਕਰ ਉਹਨੂੰ ਸਕਦੇ ਹੋ ਜਿਹਦੇ ਕੋਲੇ ਸੀ ਐਸ ਆਰ ਲੈਣ ਦੀ ਅਥਾਰਟੀ ਹੋਵੇ, ਕਿਉਂਕਿ ਤੁਹਾਨੂੰ ਉਹਦੇ ਤੇ ਰਿਬੇਟ ਮਿਲ ਜਾਣੀ ਹੈ, ਭਾਵੇਂ ਤੁਸੀਂ ਸੌ ਕਰੋੜ ਕਰ ਦਿਓ, ਪਰ ਗੌਰਮੈਂਟ ਨੇ ਇਹ ਪੁੱਛਣਾ ਹੈ ਵੀ ਉਹ ਸੌ ਕਰੋੜ ਕਿੱਥੇ ਖਰਚ ਹੋਇਆ। ਬਿਲਕੁਲ ਲਿਖਤ ਇੱਕ ਇੱਕ ਪੈਸੇ ਦਾ ਹਿਸਾਬ ਤੁਹਾਨੂੰ ਸਰਕਾਰ ਨੂੰ ਜਮ੍ਹਾਂ ਕਰਾਉਣਾ ਹੋਏਗਾ ਵੀ ਅਸੀਂ ਇਹ ਪੈਸੇ ਕਿੱਥੇ ਖਰਚੇ ਨੇ। ਮੈਂ ਪ੍ਰਬੰਧਕਾਂ ਨੂੰ ਪੁੱਛਿਆ, ਮੈਂ ਕਿਹਾ ਜੀ ਇਸ ਤਰ੍ਹਾਂ ਕੋਈ ਮੈਨੂੰ ਪਹੁੰਚ ਆਈ ਹੈ, ਕਹਿੰਦੇ ਸਾਡੇ ਕੋਲ ਵੀ ਹੈਗਾ। ਮੈਂ ਕਿਹਾ ਤੁਸੀਂ ਦੱਸਿਆ ਤੇ ਹੈ ਨਹੀਂ ਕਦੇ। ਬਾਹਰਲੇ ਮੁਲਕ ਤੋਂ ਪੈਸਾ ਆ ਸਕਦਾ ਹੈ ਪੜ੍ਹਾਈ ਵਾਸਤੇ, ਲੰਗਰ ਵਾਸਤੇ, ਮੈਡੀਕਲ ਸਹੂਲਤਾਂ ਵਾਸਤੇ, ਪਰ ਇੰਡੀਆ ਦੇ ਲੋਕ ਸੀ ਐਸ ਆਰ ਦੇ ਸਕਦੇ ਨੇ ਮੈਨੂੰ ਨਹੀਂ ਪਤਾ। ਕਹਿੰਦੇ ਦੇ ਸਕਦੇ ਨੇ। ਚਲੋ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀਰ ਜੀ ਸਾਡੇ ਕੋਲੇ ਏ ਟੀ ਜੀ ਵਾਲਾ ਦੂਜਾ ਤੀਜਾ ਜੋ ਸਰਟੀਫਿਕੇਟ ਉਹ ਹੈਗਾ। ਮੈਂ ਕਿਸੇ ਹੋਰ ਸੱਜਣ ਨਾਲ ਗੱਲ ਕੀਤੀ, ਸਾਢੇ ਬਾਈ ਲੱਖ ਰੁਪਈਆ ਉਹਨੇ ਮੇਰੇ ਖਿਆਲ ਪੰਦਰਾਂ ਸੋਲਾਂ ਘੰਟੇ ਲਾਏ, ਉਹਨੇ ਆਪਣੀ ਤਸੱਲੀ ਕੀਤੀ, ਉਹਨੇ ਸਾਨੂੰ ਟਰਾਂਸਫਰ ਕਰਤਾ। ਹੁਣ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਕਿ ਧਰਮ ਦੀ ਦੁਨੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮੌਜੂਦ ਨੇ, ਪਰ ਅਸੀਂ ਹਾਲਾਤ ਕੀ ਬਣਾ ਦਿੱਤੇ? ਅਸੀਂ ਸਭ ਕੁਝ ਹੀ ਆਪਣੇ ਆਪ ਦੇ ਵਿੱਚ ਸੰਭਾਲਣਾ ਚਾਹੁੰਦੇ ਹਾਂ। ਖਾਲਸਾ ਜੀ, ਤੁਸੀਂ ਵਪਾਰ ਕਰਨ ਵੀ ਆਏ ਹੋ। ਮੈਂ ਇਹ ਬੇਨਤੀ ਤਾਂ ਕੀਤੀ, ਏਡੇ ਏਡੇ ਵਪਾਰੀ ਇੱਥੇ ਮੱਥਾ ਟੇਕਣ ਆਉਂਦੇ ਨੇ। ਔਰ ਇਹ ਵੀ ਉਹਨੇ ਮੈਨੂੰ ਕਿਹਾ, ਜਿਹਨੇ ਸਾਢੇ ਬਾਈ ਲੱਖ ਰੁਪਈਆ ਦਿੱਤਾ, ਕਹਿੰਦਾ ਗਿਆਨੀ ਜੀ ਇਸ ਵਾਰੀ ਦੀ ਮਾਫੀ ਕਿ ਮੈਕਸੀਮਮ ਮੈਂ ਆਪਣਾ ਸੀ ਐਸ ਆਰ ਦਾਨ ਕਰ ਚੁੱਕਿਆ। ਏਡੇ ਏਡੇ ਵਪਾਰੀ ਇਸ ਦਰ ਤੇ ਆ ਕੇ ਨੱਕ ਰਗੜਦੇ ਨੇ, ਜਿਨ੍ਹਾਂ ਦੀ ਇਨਕਮ ਨੂੰ ਛੱਡੋ, ਸੀ ਐਸ ਆਰ ਇੰਨਾ ਬਣਦਾ ਕਰੋੜਾਂ ਦੇ ਵਿੱਚ। ਖਾਲਸਾ ਜੀ, ਤੁਸੀਂ ਗੁਰਦੁਆਰੇ ਵਪਾਰ ਕਰਨ ਨਹੀਂ ਆਉਂਦੇ, ਤੁਸੀਂ ਧਰਮ ਕਰਮ ਧਰਮ ਕਮਾਉਣ ਆਉਂਦੇ ਹੋ।